ਸਕੂਲ ਦੇ ਵਿੱਚ ਅੱਜ ਖੇਡਾਂ ਚੱਲ ਰਹੀਆਂ ਹੈਗੀਆਂ, ਕਬੱਡੀ ਦੇ ਮੈਚ ਚੱਲ ਰਹੇ ਹੈਗੇ, ਕੀ ਕਹਿਣਾ ਚਾਹੋਗੇ?
ਅੱਜ ਜ਼ਿਲ੍ਹਾ ਪੱਧਰੀ ਨੈਸ਼ਨਲ ਸਟਾਈਲ ਕਬੱਡੀ ਟੂਰਨਾਮੈਂਟ ਦਾ ਆਖਰੀ ਦਿਨ ਹੈ। ਲਗਭਗ ਚਾਰ ਦਿਨਾਂ ਦੇ ਇਹ ਟੂਰਨਾਮੈਂਟ ਹੁੰਦੇ ਹੈ, ਜਿਸ ਵਿੱਚ ਦੋ ਦਿਨ ਲੜਕੇ ਅਤੇ ਦੋ ਦਿਨ ਲੜਕੀਆਂ ਦੇ ਹੁੰਦੇ ਹਨ। ਬਾਰਿਸ਼ ਕਰਕੇ ਸਾਡਾ ਥੋੜ੍ਹਾ ਜਿਹਾ ਇੱਕ ਦਿਨ ਦੇ ਵਿੱਚ ਡਿਸਟਰਬੈਂਸ ਹੋ ਗਈ ਸੀ, ਬਟ ਅੱਜ ਫਾਈਨਲ ਮੈਚ ਹੈ ਜਿਹੜੇ ਉਹ ਚੱਲ ਰਹੇ ਹੈ। ਇਸ ਇਹਨਾਂ ਮੈਚਾਂ ਦੇ ਵਿੱਚ ਮੈਂ ਮੇਰੀ ਇੱਛਾ ਸੀ ਕਿ ਕਿਲ੍ਹਾ ਆਨੰਦਗੜ੍ਹ ਕਾਰ ਸੇਵਾ ਸੰਤ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਉਹ ਵਿਸ਼ੇਸ਼ ਤੌਰ 'ਤੇ ਪਹੁੰਚਣ ਅਤੇ ਵਿਦਿਆਰਥੀਆਂ ਨੂੰ, ਖਿਡਾਰੀਆਂ ਨੂੰ ਆਸ਼ੀਰਵਾਦ ਦੇਣ, ਅਤੇ ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਅਤੇ ਉਹ ਸਕੂਲ ਵਿੱਚ ਆ ਪਹੁੰਚੇ ਅਤੇ ਉਹਨਾਂ ਨੇ ਖਿਡਾਰੀਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ। ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦੀ ਹਾਂ, ਉੱਥੇ ਹੀ ਆਪਣੇ ਸਕੂਲ ਦੀ ਸਮੁੱਚੀ ਮੈਨੇਜਮੈਂਟ ਜੋ ਵਿਸ਼ੇਸ਼ ਤੌਰ 'ਤੇ ਬਾਬਾ ਜੀ ਦੇ ਆਉਣ 'ਤੇ ਇੱਥੇ ਆਈ ਹੈ, ਸਕੂਲ ਕੋਰਸਪੋਂਡੈਂਟ ਸਰਦਾਰ ਸੀਨੀਅਰ ਐਡਵੋਕੇਟ ਪਾਖਰ ਸਿੰਘ ਭੱਠਲ ਜੀ, ਕੁਲਦੀਪ ਸਿੰਘ ਜੀ ਨੰਬਰਦਾਰ, ਡਾਇਰੈਕਟਰ ਐਜੂਕੇਸ਼ਨ ਗੁਰਮਿੰਦਰ ਸਿੰਘ ਜੀ ਭੁੱਲਰ, ਮੈਂ ਆਪਣੀ ਸਮੁੱਚੀ ਮੈਨੇਜਮੈਂਟ ਦਾ ਵੀ ਧੰਨਵਾਦ ਕਰਦੀ ਹਾਂ ਅਤੇ ਸਾਰੇ ਹੀ ਪੀਟੀਡੀਟੀ ਸਾਹਿਬਾਨ, ਲੈਕਚਰਰ ਸਾਹਿਬਾਨ, ਸਾਡੇ ਜ਼ੋਨਲ ਸਕੱਤਰ ਅਸ਼ੋਕ ਕੁਮਾਰ ਜੀ, ਜੋ ਕਿ ਬਹੁਤ ਮਿਹਨਤ ਦੇ ਨਾਲ ਇਹ ਸਾਰੀਆਂ ਖੇਡਾਂ ਕਰਵਾ ਰਹੇ ਹਨ, ਮੇਰੇ ਸਕੂਲ ਦੇ ਸਰਦਾਰ ਗੁਰਿੰਦਰ ਸਿੰਘ ਜੀ ਕੰਦੋਲਾ, ਜੋ ਕਿ ਵਿੱਤ ਸਕੱਤਰ ਨੇ, ਸਰਦਾਰ ਸਤਨਾਮ ਸਿੰਘ ਜੀ, ਇਹ ਸਾਰੀ ਹੀ ਟੀਮ ਮਿਲ ਕੇ ਬਹੁਤ ਮਿਹਨਤ ਦੇ ਨਾਲ ਕਈ ਦਿਨਾਂ ਤੋਂ ਲੱਗੀ ਹੋਈ ਹੈ ਅਤੇ ਬੜੇ ਵਧੀਆ ਢੰਗ ਨਾਲ ਖੇਡਾਂ ਚੱਲ ਰਹੀਆਂ ਨੇ। ਮੈਂ ਇਹਨਾਂ ਸਾਰਿਆਂ ਨੂੰ ਵੀ ਵਧਾਈ ਦਿੰਦੀ ਹਾਂ। ਧੰਨਵਾਦ।
ਸਰ, ਜਿਸ ਤਰ੍ਹਾਂ ਸਕੂਲ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਮੈਚ ਚੱਲ ਰਿਹਾ ਕਬੱਡੀ ਦੇ, ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਚੱਲ ਰਹੇ ਹੈਗੇ ਜਾਂ ਨੈਸ਼ਨਲ ਲੈਵਲ 'ਤੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ S G S Khalsa senior secondary school Anandpur Sahib ਦੇ ਵਿੱਚ ਅੱਜ ਬੈਠੇ ਹਾਂ। ਜਿਹੜੇ ਤੁਸੀਂ ਮੈਚਾਂ ਦੀ ਗੱਲ ਕੀਤੀ ਹੈ, ਇਹ ਡਿਸਟ੍ਰਿਕਟ ਲੈਵਲ ਦੇ ਨੈਸ਼ਨਲ ਸਟਾਈਲ ਕਬੱਡੀ ਦੇ ਲੜਕਿਆਂ ਦੇ ਮੈਚ ਚੱਲਦੇ ਆ। ਤਿੰਨ ਗਰੁੱਪ ਹੁੰਦੇ ਆ ਇਹਨਾਂ ਦੇ, ਏਜ ਗਰੁੱਪ ਬਣੇ ਹੋਏ, ਅੰਡਰ ਚੌਦਾਂ, ਅੰਡਰ ਸਤਾਰਾਂ ਤੇ ਅੰਡਰ ਉੱਨੀ। ਸੋ ਇਹ ਤਿੰਨਾਂ ਹੀ ਉਮਰ ਗਰੁੱਪਾਂ ਦੇ ਜਿਹੜੇ ਮੈਚ ਹੈ ਉਹ ਖਾਲਸਾ ਸਕੂਲ ਦੇ ਵਿੱਚ ਕੱਲ੍ਹ ਤੋਂ ਪਹਿਲਾਂ ਤਾਂ ਬਲਕਿ ਚਾਰ ਦਿਨ ਹੋ ਗਏ, ਪਹਿਲਾਂ ਦੋ ਦਿਨ ਲੜਕੀਆਂ ਦੇ ਤੇ ਅੱਜ ਲੜਕਿਆਂ ਦੀ ਜਿਹੜੀ ਹੈ ਸਮਾਪਤੀ ਹੋ ਜਾਣੀ ਹੈ। ਸੋ ਅੱਜ ਲਾਸਟ ਦਿਨ ਖੁਸ਼ੀ ਦੀ ਗੱਲ ਤਾਂ ਇਹ ਹੈ ਕਿ ਕਿਲ੍ਹਾ ਆਨੰਦਗੜ੍ਹ ਸਾਹਿਬ ਕਾਰ ਸੇਵਾ ਵੱਲੋਂ ਸੰਤ ਬਾਬਾ ਸੁੱਚਾ ਸਿੰਘ ਜੀ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਧਾਰੇ ਸੀ। ਸਕੂਲ ਦੇ ਵਿੱਚ ਜਿੱਥੇ ਚਰਨ ਪਾਏ, ਉੱਥੇ ਖਿਡਾਰੀਆਂ ਨੂੰ ਵੀ ਉਹਨਾਂ ਨੇ ਆਸ਼ੀਰਵਾਦ ਦਿੱਤਾ। ਤੋ ਇਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਸਕੂਲ ਦਾ ਮਾਣ ਵਧਿਆ, ਕਿਉਂਕਿ ਜਿਸ ਬਿਲਡਿੰਗ ਦੇ ਵਿੱਚ ਅਸੀਂ ਬੈਠੇ ਹਾਂ ਅੱਜ, ਇਹ ਬਿਲਡਿੰਗ ਵੀ ਇਸੇ ਕਾਰ ਸੇਵਾ ਨੇ ਸੰਤ ਬਾਬਾ ਲਾਭ ਸਿੰਘ ਹੋਣੀ ਬਣਵਾਈ ਹੋਈ ਹੈ। ਸੋ ਇਹ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਮਹਾਂਪੁਰਸ਼ਾਂ ਨੇ ਟਾਈਮ ਕੱਢਿਆ, ਸਾਡੇ ਸਕੂਲ ਦੇ ਵਿੱਚ ਪਧਾਰੇ ਔਰ ਖਿਡਾਰੀਆਂ ਨੂੰ ਆਸ਼ੀਰਵਾਦ ਵੀ ਦਿੱਤਾ। ਤੋ ਨਾਲ ਦੀ ਨਾਲ ਮੈਂ ਇਹ ਵੀ ਦੱਸ ਦਿਆਂ ਕਿ ਮੌਜੂਦਾ ਸਮੇਂ ਦੇ ਵਿੱਚ ਸਕੂਲ ਦੇ ਮੁਖੀ ਸਾਡੇ ਮੈਡਮ ਸੁਖਪਾਲ ਕੌਰ ਬੈਠੇ ਆ, ਇਹਨਾਂ ਨਾਲ ਵੀ ਤੁਸੀਂ ਗੱਲਬਾਤ ਕਰਨੀ ਹੈ। ਸੋ ਮੇਰਾ ਖੇਡਾਂ ਦੇ ਵਿੱਚ ਬੜਾ ਲੰਮਾ ਸਮਾਂ ਮੈਂ ਵਿਚਰਦਾ ਰਿਹਾ, ਤੋ ਕਦੇ ਵੀ ਜਿਹੜੇ ਮੈਂ ਦੇਖੇ ਹੈ ਮੈਚ, ਹੁਣ ਤਾਂ ਵੱਡੇ ਲੈਵਲ ਦੇ ਮੈਚ ਆ, ਉੱਥੇ ਬੜੀਆਂ ਸਹੂਲਤਾਂ ਹੁੰਦੀਆਂ, ਲੇਕਿਨ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਵੀ ਈਵਨ ਗੱਲ ਕਰੀਏ, ਜਿਹੜੇ ਜ਼ੋਨ ਪੱਧਰ ਦੇ ਜਾਂ ਜ਼ਿਲ੍ਹਾ ਪੱਧਰ ਦੇ ਮੈਚ ਹੁੰਦੇ ਆ, ਇੱਥੋਂ ਤੱਕ ਕਿ ਸਟੇਟ ਪੱਧਰ ਦੇ ਵੀ, ਉਹਨਾਂ ਦੇ ਵਿੱਚ ਪੱਧਰੀ ਜ਼ਮੀਨ ਤੇ ਮੈਚ ਹੁੰਦੇ, ਜਿੱਥੇ ਖਿਡਾਰੀਆਂ ਦੇ ਕਈ ਵਾਰੀ ਤਾਂ ਰੋੜਾਂ ਦੇ ਨਾਲ ਪੈਰ ਵੀ ਫਟ ਜਾਂਦੇ ਆ। ਲੇਕਿਨ ਮੈਂ ਇਸ ਗੱਲੋਂ ਤਾਰੀਫ ਕਰੂੰਗਾ ਮੈਡਮ ਸੁਖਪਾਲ ਕੌਰ ਜੀ ਦੀ, ਜੋ ਕਿ ਪ੍ਰਿੰਸੀਪਲ ਨੇ, ਮੈਡਮ ਵਾਲੀਆ, ਕਿ ਜਿੱਥੇ ਉਹਨਾਂ ਨੇ ਬਹੁਤ ਵਧੀਆ ਖਿਡਾਰੀਆਂ ਦੇ ਲਈ ਮੈਟ ਦਾ ਪ੍ਰਬੰਧ ਕੀਤਾ, ਚਾਹੇ ਉਹ ਬਾਹਰੇ ਕਿਤੇ ਸਕੂਲਾਂ ਤੋਂ ਜਾਂ ਕਿਤੇ ਉਧਾਰੇ ਲੈ ਕੇ ਆਏ ਆ। ਪਰਮਾਤਮਾ ਕਰੇ ਸਾਡੇ ਇਸ ਸਕੂਲ ਨੂੰ ਵੀ ਇਹ ਸਹੂਲਤ ਜਿਹੜੀ ਹੈ ਮੈਟਾਂ ਦੀ ਪ੍ਰਾਪਤ ਹੋਵੇ, ਜਾਂ ਤਾਂ ਕੋਈ ਦਾਨੀ ਸੱਜਣ ਦਾਨ ਕਰ ਜਾਵੇ ਜਾਂ ਫਿਰ ਸਰਕਾਰ ਦਾ ਇਸ ਪਾਸੇ ਧਿਆਨ ਆ ਜਾਵੇ ਤੇ ਸਕੂਲ ਨੂੰ ਵੀ ਇਹ ਮੈਟ ਜਿਹੜੇ ਕਬੱਡੀ ਦੇ ਮਿਲ ਜਾਣ। ਔਰ ਅੱਜ ਜਿਵੇਂ ਕਿ ਮੌਸਮ ਤੁਸੀਂ ਦੇਖਿਆ ਕੜਕਦੀ ਧੁੱਪ ਸੀ, ਉਹਦੇ ਵਿੱਚ ਖਿਡਾਰੀਆਂ ਦੇ ਉੱਤੇ ਸ਼ਮਿਆਨਾ ਲਾਇਆ ਹੋਇਆ ਸੀ, ਜਿਹਦੇ ਨਾਲ ਬੜੇ ਆਰਾਮ ਦੇ ਨਾਲ ਖਿਡਾਰੀ ਜਿਹੜੇ ਕਬੱਡੀ ਦੇ ਵਿੱਚ ਜ਼ੋਰ ਵੀ ਬੜਾ ਲੱਗਦਾ, ਪਸੀਨਾ ਤਾਂ ਬਾਹਰ ਬੈਠੇ ਦਰਸ਼ਕਾਂ ਨੂੰ ਆਈ ਜਾਂਦਾ। ਲੇਕਿਨ ਇਹ ਬਹੁਤ ਵੱਡੀ ਸਹੂਲਤ ਮੈਡਮ ਵਾਲੀਆ ਵੱਲੋਂ, ਉਹਨਾਂ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਥੋੜ੍ਹੀ ਹੈ। ਔਰ ਨਾਲ ਦੀ ਨਾਲ ਕਿਉਂਕਿ ਬਾਬਾ ਜੀ ਦਾ ਇੱਕ ਹੋਰ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ ਥੋੜ੍ਹੇ ਕੁਛ ਦਿਨ ਸਮਾਂ ਪਹਿਲਾਂ ਚੀਫ ਖਾਲਸਾ ਦੀਵਾਨ ਵੱਲੋਂ ਵਿੱਦਿਅਕ ਕਾਨਫਰੰਸ ਇੱਥੇ ਸੰਸਾਰ ਪੱਧਰ ਦੀ ਕਰਾਈ ਗਈ ਹੈ ਐਜੂਕੇਸ਼ਨ ਦੇ ਨਾਲ ਸੰਬੰਧਿਤ। ਉਹਦੇ ਸੰਬੰਧ ਦੇ ਵਿੱਚ ਵੀ ਬਾਬਾ ਜੀ ਨੇ ਬਹੁਤ ਵੱਡੇ ਯੋਗਦਾਨ ਉਹਨਾਂ ਦਾ ਰਿਹਾ ਉਸ ਨੂੰ ਨੇਪਰੇ ਚਾੜ੍ਹਨ ਦੇ ਵਿੱਚ। ਨਿਸ਼ਾਨ ਸਾਹਿਬ ਜਿਹੜਾ ਬਾਹਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਅਸੀਂ ਦੇਖਦੇ ਹਾਂ, ਉਹ ਰਾਤੋਂ ਰਾਤ ਬਾਬਾ ਜੀ ਨੇ ਖੜ੍ਹਾ ਕਰ ਦਿੱਤਾ ਸੀ। ਸੋ ਬਹੁਤ ਵੱਡੀ ਦੇਣ ਇਸ ਕਾਰ ਸੇਵਾ ਦੀ ਜਿੱਥੇ ਸਾਡੇ ਇਲਾਕੇ ਵਾਸਤੇ ਹੈ, ਚਾਹੇ ਉਹ ਪੁਲਾਂ ਦੀ ਗੱਲ ਕਰੀਏ, ਚਾਹੇ ਉਹ ਵਿੱਦਿਅਕ ਸੰਸਥਾਵਾਂ ਦੀ ਗੱਲ ਕਰੀਏ ਜਾਂ ਹੋਰ ਕਾਰ ਸੇਵਾਵਾਂ ਦੀ ਗੱਲ ਕਰੀਏ, ਉੱਥੇ ਸਕੂਲਾਂ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਸਾਡੇ ਸਕੂਲ ਦੇ ਵਿੱਚ ਤਾਂ ਹੈ ਹੀ, ਕਿਉਂਕਿ ਸਾਰੀ ਬਿਲਡਿੰਗ ਉਹਨਾਂ ਦੀ ਬਣਾਈ ਹੋਈ ਹੈ। ਸੋ ਇਹ ਮੈਂ ਸਮਝਦਾ ਕਿ ਖਿਡਾਰੀਆਂ ਵਾਸਤੇ ਵੀ ਇਹ ਬਹੁਤ ਅੱਜ ਮਾਣ ਦੀ ਗੱਲ ਸੀ ਕਿ ਖਿਡਾਰੀਆਂ ਨੇ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਕਰਕੇ ਮੈਂ ਸਾਰੀ ਸਾਡੇ ਸਕੂਲ ਦੀ ਮੈਨੇਜਮੈਂਟ ਵੱਲੋਂ, ਮੈਡਮ ਪ੍ਰਿੰਸੀਪਲ ਉਹ ਸਾਹਿਬ ਭੱਠਲ ਸਾਹਿਬ ਬੈਠੇ ਆ ਜੋ ਕਿ ਸਾਡੇ ਕੋਰਸਪੈਂਡੈਂਟ ਨੇ ਸਕੂਲ ਦੇ, ਨੰਬਰਦਾਰ ਸਾਹਿਬ ਬੈਠੇ ਆ, ਸਰਦਾਰ ਦਿਆਲ ਸਿੰਘ ਇਸੇ ਸਕੂਲ ਦੇ ਪੁਰਾਣੇ ਵਿਦਿਆਰਥੀ ਹੈ। ਅੱਜ ਕੱਲ੍ਹ ਜਿਹੜੀ ਸਰਕਾਰ, ਮੌਜੂਦਾ ਸਰਕਾਰ ਵੱਲੋਂ ਸਾਡੇ ਵਿਧਾਨ ਸਭਾ ਹਲਕੇ ਦੇ ਐਜੂਕੇਸ਼ਨ ਦੇ ਇੰਚਾਰਜ ਨੇ। ਸੋ ਇਹਨਾਂ ਸਾਰਿਆਂ ਸੱਜਣਾ ਵੱਲੋਂ ਮੈਂ ਬਾਬਾ ਜੀ ਦਾ ਵੀ ਧੰਨਵਾਦ ਕਰਦਾ ਔਰ ਸਾਰੇ ਜਿੰਨੇ ਵੀ ਦਰਸ਼ਕ ਬਾਹਰੋਂ ਸਕੂਲ ਮੁਖੀ ਆਏ ਆ, ਖਿਡਾਰੀ ਆਏ ਆ, ਵਿਦਿਆਰਥੀ ਆਏ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਜੀ ਆਇਆਂ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। Thank you very much.
Sir, school ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਮੈਚ ਚੱਲ ਰਿਹਾ ਹੈ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਗੌਰਮੈਂਟ ਦਾ। ਮੈਂ ਸਮਝਦਾ ਵੀ ਉਹਨਾਂ ਨੇ ਇਹ ਗੇਮਾਂ ਸਕੂਲਾਂ 'ਚ ਸ਼ੁਰੂ ਕਰੀਆਂ।
ਮੈਨੂੰ ਯਾਦ ਹੈ ਜਦੋਂ ਜਰਮਨੀ ਦੇ ਦੋ ਹਿੱਸੇ ਬਣੇ, ਈਸਟ ਜਰਮਨੀ ਅਤੇ ਵੈਸਟ ਜਰਮਨੀ, ਅਤੇ ਈਸਟ ਜਰਮਨੀ ਦੇ ਵਿੱਚ ਸਭ ਤੋਂ ਦੁਨੀਆ ਤੋਂ ਪਹਿਲੀ ਇੱਕ ਸਪੋਰਟਸ ਯੂਨੀਵਰਸਿਟੀ ਬਣੀ ਸੀ, ਜਿਹਦਾ ਨਾਂ ਹੈ ਲਿਪਜ਼ਿਗ ਯੂਨੀਵਰਸਿਟੀ। ਉੱਥੇ ਇੱਕ ਰਿਸਰਚ ਪੇਪਰ ਜਿਹੜਾ ਸੀਗਾ ਉਹ ਨਿਕਲਿਆ ਸੀ, ਜਿਹਦੇ 'ਚ ਇਹ ਲਿਖਿਆ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਟਰੀ ਕੈਚ ਦੈਮ ਯੰਗ, ਮੇਰਾ ਮਤਲਬ ਸਮਝਦੇ ਤੁਸੀਂ ਵੀ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਉਣਗੇ, ਉਹ ਹੀ ਓਲੰਪਿਕ ਦੇ ਵਿੱਚ ਮੈਡਲਿਸਟ ਬਣਨਗੇ। ਸੋ ਸਾਡੇ ਇਹ ਉਪਰਾਲਾ ਬੜਾ ਅੱਛਾ ਹੈ ਵੀ ਸਕੂਲਾਂ ਦੇ ਵਿੱਚੋਂ ਇਹਨਾਂ ਨੇ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਇਹ ਖੇਡਾਂ ਵਾਲੇ ਪਾਸੇ ਲਾਇਆ, ਜਿਹਦੇ ਨਾਲ ਸਾਡਾ ਜਿਹੜਾ ਆਉਣ ਵਾਲਾ ਟਾਈਮ ਹੈ, ਫਿਊਚਰ ਹੈ ਪੰਜਾਬ ਦਾ ਜਾਂ ਹਿੰਦੁਸਤਾਨ ਦਾ, ਇਹਦੇ ਵਿੱਚ ਕੋਈ ਉਹ ਬੜੀ ਔਖੀ ਗੱਲ ਨਹੀਂ ਹੈ ਵੀ ਅਸੀਂ ਓਲੰਪਿਕ ਦੇ ਵਿੱਚ ਬੜੇ ਬੜੇ ਅੱਛੇ ਮਤਲਬ ਤਰੀਕੇ ਨਾਲ ਪਰਫੋਰਮ ਕਰਾਂਗੇ ਅਤੇ ਮੈਡਲ ਲਿਆਵਾਂਗੇ। ਅਤੇ ਬਾਕੀ ਅੱਜ ਜਿਹੜਾ ਹੈ ਇਹ ਸਕੂਲ ਨੂੰ ਜਿਹੜਾ ਇਹ ਪ੍ਰਬੰਧ ਦਿੱਤਾ ਹੈ, ਇਹ ਬੜੀ ਖੁਸ਼ੀ ਦੀ ਗੱਲ ਹੋਈ ਹੈ। ਵਜ੍ਹਾ ਇਹ ਵੀ ਹੈ ਭਈ ਕਿਉਂਕਿ ਹਜੇ ਅਸੀਂ ਇਨਫਰਾਸਟਰਕਚਰ ਜਿਹਨੂੰ ਆਪਾਂ ਕਹਿੰਦੇ ਹਾਂ, ਇਨਫਰਾਸਟਰਕਚਰ ਵਿੱਚ ਅਸੀਂ ਬਹੁਤ ਘਾਟ ਹੈ ਸਾਡੇ। ਹੈਂ ਲੋਕ ਮਤਲਬ ਬਹੁਤ ਪਹਿਲਾਂ ਕ ਭਲਵਾਨੀ ਜਿਹੜੀ ਸੀਗੀ ਉਹ ਗੱਦਿਆਂ 'ਤੇ ਲੱਗ ਗਏ ਸੀ ਕਰਨ, ਸਾਡੇ ਹੁਣ ਸ਼ੁਰੂ ਹੋਈ ਹੈ। ਲੋਕ ਬਹੁਤ ਪਹਿਲਾਂ ਜਿਹੜੀ ਕਬੱਡੀ ਹੈ, ਇਹ ਨੈਸ਼ਨਲ ਸਟਾਈਲ, ਇਹਦੇ ਵਾਸਤੇ ਗੱਦਿਆਂ 'ਤੇ ਆ ਗਏ ਸੀਗੇ, ਸਾਡੇ ਹੁਣ ਸ਼ੁਰੂ ਹੋਈ ਹੈ। ਸਾਡੇ ਹਜੇ ਵੀ ਅਸੀਂ ਅੱਜ ਸਮਝਦੇ ਹਾਂ ਵੀ ਸਕੂਲ ਨੇ ਹੁਣ ਤੁਹਾਨੂੰ ਦੱਸ ਕੇ ਗਏ ਨੇ ਭੁੱਲਰ ਸਾਹਿਬ ਵੀ ਉਧਾਰੇ ਲਿਆਂਦੇ ਕਿਤੋਂ, ਪਰ ਚਲੋ ਸਮਾਂ ਆਊਗਾ, ਇਹ ਇਸ ਪਾਸੇ ਜਿਹੜਾ ਲੋਕਾਂ ਦਾ ਧਿਆਨ ਹੋਊਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਨਫਰਾਸਟਰਕਚਰ ਵੀ ਬਣੂਗਾ। ਖਾਸ ਕਰਕੇ ਸਕੂਲ ਦੇ ਵਿੱਚ ਮੈਂ ਬੜਾ ਖੁਸ਼ ਹੋਇਆ ਪਿੱਛੇ ਜੇ ਦੇਖ ਕੇ ਇਹ ਗੱਲ ਵੀ ਸਾਡੇ ਕੋਲੇ ਗਰਾਊਂਡਾਂ ਬਹੁਤ ਅੱਛੀਆਂ, ਗਰਾਊਂਡਾਂ ਬਹੁਤ ਅੱਛੀਆਂ ਅਤੇ ਗਰਾਊਂਡਾਂ ਵਾਸਤੇ ਥਾਂ ਬੜਾ ਵੱਡਾ। ਅਤੇ ਮੈਂ ਐਕਚੁਅਲੀ ਚਾਹੁੰਦਾ ਵੀ ਇਹ ਜਿਹੜਾ ਖਾਲਸੀ ਖਾਲਸਾ ਸਕੂਲ ਹੈ, ਇਹਨੂੰ ਮਤਲਬ ਸਪੋਰਟਸ ਦਾ ਇਲਾਕੇ ਦਾ ਹੱਬ ਬਣਾਇਆ ਜਾਵੇ, ਹੈਂ, ਤਾਂ ਕਿ ਹੱਬ ਦਾ ਮਤਲਬ ਕੇਂਦਰ ਬਣਾਇਆ ਜਾਵੇ, ਤਾਂ ਕਿ ਸਾਡੇ ਇਲਾਕੇ ਵਾਸਤੇ ਇਹ ਫੈਸਿਲਿਟੀ ਜਿਹੜੀ ਹੈ ਹਰ ਸਕੂਲ ਦੇ ਵਿੱਚ ਅਵੇਲੇਬਲ ਨਹੀਂ ਹੈ, ਉਹ ਇੱਥੇ ਹੈ ਨਹੀਂ। ਸਾਨੂੰ ਪਰਮਾਤਮਾ ਵੱਲੋਂ ਇਹ ਫੈਸਿਲਿਟੀ ਅਵੇਲੇਬਲ ਹੈ, ਅਸੀਂ ਤਾਂ ਕਿ ਅੱਗੇ ਹੋ ਸਕੇ, ਅੱਗੇ ਵੱਧ ਸਕੀਏ। ਅਤੇ ਮੈਂ ਸਮਝਦਾ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਖੇਡਾਂ ਨੂੰ ਬਹੁਤ ਬੜਾ ਉਤਸ਼ਾਹ ਮਿਲੇਗਾ। ਅਤੇ ਇਹ ਸਕੂਲ ਜਿਹੜਾ ਹੈ ਇਹ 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 ਅੱਗੇ ਅੱਗੇ ਵੱਧ ਰਿਹਾ ਹੈ, ਇਸ ਪਾਸੇ ਸੋਚ ਰਿਹਾ ਹੈ। ਮੈਡਮ ਸੁਖਪਾਲ ਕੌਰ ਵਾਲੀਆ ਜਿਹੜੀ ਹੈ, ਉਹਦਾ ਵੀ ਇਸ ਪਾਸੇ ਬੜਾ ਧਿਆਨ ਹੈ ਅਤੇ ਅਸੀਂ ਵੀ ਰਲ ਮਿਲ ਕੇ ਹੰਭਲਾ ਮਾਰ ਰਹੇ ਹਾਂ ਕਿ ਸਾਰੇ ਆਪਾਂ ਇਸ ਸਪੋਰਟਸ, ਜਿਹੜੀ ਸਪੋਰਟਸ ਸਕੂਲ ਦੀ ਸਪੋਰਟਸ ਹੈ ਜਾਂ ਇਲਾਕੇ ਦੇ ਵਿੱਚ ਜਿਹੜੀ ਬੱਚਿਆਂ ਦੀਆਂ ਖੇਡਾਂ, ਇਹਨਾਂ ਨੂੰ ਹੋਰ ਬੜ੍ਹਾਵਾ ਦਈਏ ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਵੀ ਓਲੰਪਿਕ ਦੇ ਵਿੱਚ ਆਪਣਾ ਨਾਂ ਉੱਚਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।